ਸਸ਼੍ਰੀ ਕਾਲ ਜੀ ਤੁਸੀਂ ਦੇਖ ਰਹੇ ਹੋ 24 ਇੰਟੂ 7 ਪੰਜਾਬ ਜਲੰਧਰ ਵਿੱਚ ਗੋਲੀ ਚੱਲਣ ਦੀ ਵਾਰਦਾਤਾ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ ਉਸ ਦੇ ਚਲਦਿਆਂ ਹੀ ਇੱਕ ਮਾਮਲਾ ਸ਼ਹੀਦ ਉਦਮ ਸਿੰਘ ਨਗਰ ਤੋਂ ਸਾਹਮਣੇ ਆਇਆ ਹੈ ਜਿੱਥੇ ਦੇਰ ਰਾਤ ਦੋਸਤਾਂ ਨੇ ਇਕੱਠੇ ਹੋ ਕੇ ਸ਼ਰਾਬ ਦਾ ਸੇਵਨ ਕੀਤਾ ਉੱਥੇ ਹੀ ਉਹਨਾਂ ਦੀ ਆਪਸ ਵਿੱਚ ਬੈਸ ਹੋ ਗਈ ਜਿਸ ਦੇ ਬਾਅਦ ਉਹਨਾਂ ਨੇ ਆਪਸ ਵਿੱਚ ਝਗੜਾ ਇੰਨਾ ਵੱਧ ਗਿਆ ਕਿ ਉਹਨਾਂ ਨੇ ਇੱਕ ਦੂਜੇ ਤੇ ਗੋਲੀਆਂ ਚਲਾਨੀਆਂ ਸ਼ੁਰੂ ਕਰ ਦਿੱਤੀਆਂ ਇਸ ਵਾਰ ਦਾਤਾਂ ਵਿੱਚ ਦੋ ਨੌਜਵਾਨ ਨੂੰ ਗੋਲੀ ਲੱਗਣ ਨਾਲ ਮੌਤ ਹੋ ਗਈ ਮ੍ਰਿਤਕ ਦੇ ਪਛਾਨ 24 ਸਾਲ ਸ਼ਿਵਮ ਮੋਤਾ ਸਿੰਘ ਨਗਰ ਤੇ 22 ਸਾਲ ਵਿਨੇ ਤਿਵਾਰੀ ਬਸ ਤੇ ਸ਼ੇਕ ਦਾ ਰੈਨ ਵਾਲਾ ਦੱਸਿਆ ਜਾ ਰਿਹਾ ਹੈ ਗੋਲੀ ਚੱਲਣ ਦੀ ਘਟਨਾ ਸ਼ੀ ਦੁੱਧਮ ਸਿੰਘ ਨਗਰ ਦੇ ਸ਼ਲਾਦੀ ਮਾਤਾ ਮੰਦਰ ਦੇ ਨੇੜੇ ਹੋਈ ਹੈ ਫਿਲਹਾਲ ਪੁਲਿਸ ਇਸ ਘਟਨਾ ਦੀ ਜਾਂਚ ਪੜਤਾਲ ਕਰ ਰਹੀ ਹੈ ਮਿਲੀ ਜਾਣਕਾਰੀ ਮੁਤਾਬਕ 7 ਤੋਂ 8 ਫਾਇਰ ਕੱਢੇ ਗਏ ਪਰ ਇਸ ਗੱਲ ਦੀ ਪੁਸ਼ਟੀ ਕੋਈ ਵੀ ਨਹੀਂ ਕਰ ਰਿਹਾ ਏਐਸਪੀ ਰਿਸ਼ਮ ਪੋਲਾ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ छानबीन ਤੇ ਜੁਟ ਗਏ ਇਹ ਕੋਈ 6 ਵਜੇ ਦੇ ਕਰੀਬ ਅੱਜ ਮਾਰਨੇ ਸਿਵਲ ਹਸਪੀਟਲ ਗਿਲੰਗਰ ਤੋਂ ਥਾਣਾ ਰਾਮਾ ਮੰਡੀ ਵਿੱਚ ਇੱਕ ਫੋਨ ਮਸੀਰ ਹੋ ਗਿਆ ਸੀ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ ਜਿਹਦੇ ਗੋਲੀਆਂ ਲੱਗੀਆਂ ਵਿਟ ਦਾ ਮਾਈਕਲ ਉਹ ਸੀਰੀਅਸ ਹੱਤ ਵਿੱਚ ਟਾਕਨ ਹੋਇਆ ਹਸਪੀਟਲ ਕਾਰਪਲਿ ਦੇ ਅਫੀਸ਼ਰ ਸੰਪਤੀ ਇਸ ਤਰ੍ਹਾਂ ਦੇ ਉੱਤੇ ਜਿਹੜਾ ਐਸ ਐਚਓ ਰਾਮਾ ਮੰਡੀ ਹਮ ਸ਼ਖਤ ਪਰਮੇਂਦਰ ਸਿੰਘ ਸਮੇਤ ਫੋਰਸ ਸਿਵਲ ਹਸਪੀਟਲ ਕੌਂਸੇ ਸੀ ਕਿ ਤਾਂ ਦਾ ਮੇਨ ਟਾਈਮ ਜਿਹੜਾ ਸ਼ਿਮਮ ਜਿਹੜ ਸੀ ਉਹਦੀ ਡੈਥ ਹੋ ਚੁੱਕੀ ਸੀਗੀ ਇਹ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਬਿਨੇ ਤਵਾਰੀ ਹਾਂਜੀ ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਚੁੱਕੀ ਸੀ ਉਹ ਬ੍ਰਾਡ ਡੈੱਡ ਐਟ ਦਿਸ ਪੋਟ ਹੋ ਗਿਆ ਸੀਗੀ ਜੀ ਤੋਂ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ ਹਮ ਹਰਜਿੰਦਰ ਸਿੰਘ ਮਨੀ ਜੀ ਉਹ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਣੇ ਨੇ ਇਹ ਇੱਕਦ ਜਿੰਨ ਦੋਨਾਂ ਦੀ ਡੈਥ ਹੋ ਗਈ ਹੈ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਠਾਪੁਰੀਆ ਇਹ ਤਿੰਨੇ ਦੋਸ ਸੀਗੇ ਕੋਈ ਰਾਤੀ ਜਿੱਥੇ ਆਪਾਂ ਖੜੇ ਆ ਉਦਮ ਸਿੰਘ ਨਗਰ ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ ਇਹ ਵੀ ਉਹਨਾਂ ਦਾ ਦੋਸਤ ਸੀ ਮਤਲਬ ਕਿ ਇਹ ਚਾਰੋਂ ਦੋਸਤ ਸੀਗੇ ਹੂੰ ਤੋ ਇਹ ਤਿੰਨ ਜਾਨੇ ਦੋ ਮਿਟ ਤੱਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਠਾ ਹੂੰ ਤੇ ਰਾਤੀ ਕੋਈ 12:30 ਵਜੇ ਆ ਉਦਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਚੰਦਰ ਮਨੀ ਦਾ ਘਰ ਇੱਥੇ ਆਏ ਸੀਗੇ ਹੂੰ ਤੇ ਕਹਿੰਦੇ ਸੀ ਵੀ ਇਹਨਾਂ ਨੇ 2:30 ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ ਉੱਥੇ ਸਾਰੇ ਇੱਕੋ ਹੀ ਬੈੱਡ ਤੇ ਇੱਕ ਨਾਲ ਥੱਲੇ ਕਰਕੇ ਸੁੱਤੇ ਪਏ ਸੀ ਹੂੰ ਸੋ ਗਏ ਸੀ ਫਿਰ 4:00 ਵਜੇ ਜਿਹੜਾ ਕਿ ਇਹਨਾਂ ਨੂੰ ਦੱਸਿਆ ਹੈਗਾ ਵਾ ਮੁੰਡੇ ਨੇ ਹਰਚੰਦਰ ਮਨੀ ਨੇ ਜਿਹੜਾ ਕਿ ਮਦਾਈ ਮਕਦਮਾ ਹੈ ਕਿ ਉਹਨੂੰ ਗੂੜੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਿਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ ਜਿਹੜਾ ਇਹਨਾਂ ਦਾ ਸਾਥੀ ਸੀਗਾ ਉਹਦੇ ਹੱਥ ਵਿੱਚ ਪਿਸਤਲ ਸੀ ਪਹਿਲਾਂ ਉਹਨੇ ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਫੂਲ ਰਾਉਂਡ ਫਾਇਰ ਕਰਕੇ ਜਿਹੜਾ ਕਿ ਬਿਨੇਤਵਾੜੀ ਸੀ ਉਹਦੇ ਮਾਰ ਬਿਨੇਤਵਾੜੀ ਤਾਂ ਐਟ ਦੀ ਸਪੋਰਟੀ ਡੈੱਡ ਹੋ ਗਿਆ ਠੀਕ ਹੈ ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੇ ਸਿਵ ਹਸਪੀਟਲ ਲੈ ਕੇ ਗਏ ਸੀ ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋ ਗਿਆ इवन ਕਿ ਜਿਹੜਾ ਸ਼ਿਬਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਧਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਉਹ ਇਹ ਮਾਰੀਆਂ ਇਹ ਮਨੀ ਮਠਾਪੁਰੀਆ ਨੇ ਮਾਰੀ ਜਿਹੜਾ ਕਿ ਇਹਨਾਂ ਦਾ ਦੋਸਤ ਸੀ ਤਾਂ ਮੌਕੇ ਤੇ ਪਹੁੰਚੇ ਹੈਗੇ ਅਸੀਂ ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਜਿਹੜਾ ਡੌਗ ਸਕਵਾਡ ਆਇਆ ਹੈਗਾ ਮੁਲਜ਼ਮ ਆਲਰੇਡੀ ਗ੍ਰਿਫਤਾਰ ਆਲਰੇਡੀ ਨਾਮਿਨੇਟ ਹੈਗਾ ਬਾਈ ਨੇਮ ਐਫਆਈਆ ਤਾਂ ਐਫਆਈਆ ਸੀ ਦਰਜ ਕਰਕੇ ਵੀ 35 ਸਰ ਕਾਰਨ ਕੀ ਗੋਲੀਆਂ ਕਿਉਂ ਨਿਰਮਲਜੀ ਚਲਾਈਆਂ ਗਈਆਂ ਕੱਟੇ ਸੁੱਤੇ ਬਾਕੀ ਇਹਨਾਂ ਦੀ ਬਹਿਸ ਹੋਈ ਸੀਗੀ ਅਤੇ ਬੇਸਿਕਲੀ ਇਹ ਜਿਹੜੇ ਇੰਨੇ ਹੀ ਬੰਦੇ ਹੈਗੇ ਨੇ ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ ਅੱਜ ਪਹਿਲਾਂ ਤੇ ਪੀਤੀ ਹੋ ਗਈ ਲੇਕਿਨ ਉਹ ਮਦਈ ਮੁਕੱਦਮਾ ਨੇ ਇਸ ਕੱਲ ਦਾ ਹਜੇ ਤੱਕ ਨਹੀਂ ਕੀਤਾ ਹੈ ਲੇਕਿਨ ਕੋਈ ਬਹਿਸ ਬਾਜ਼ੀ ਜ਼ਰੂਰ ਇਹਨਾਂ ਵੀ ਹੋਈ ਹੈ ਜਿਹਦੇ ਤੇ ਹੋ ਕਰਨੇ ਸਾਰੇ ਇਨਸੀਡੈਂਟ ਵਾਪਰਿਆ ਹੈ ਅ ਸ ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਲੀ ਮਠਾਪੁਰੀਆ ਨਾਮ ਦੇਖੋ ਜੀ ਵੈਪਨ ਆ ਜਿਹੜੇ ਵੈਪਨ ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲੇ ਹੈਗਾ ਜਦੋਂ ਇੱਥੇ ਛੱਡ ਗਿਆ ਹੈਗਾ ਅੱਛਾ ਦੋ ਵੈਪਨ ਸਹੀ ਉਹ ਵੈਪਨ ਸੀ ਇਹ ਕਿਸ ਦੇ ਲਾਇਸੈਂਸੀ ਨਹੀਂ ਉਹ ਸਾਰੇ ਨਜਾਇਜ਼ ਵੈਪਨ ਹੈ ਨਹੀਂ ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇੱਥੇ ਮੈਂ ਜਿੰਨੀ ਕ ਹੁਣ ਤੱਕ ਦੀ ਪੁਸ਼ਕਿਸ਼ ਕੀਤੀ ਹੈਗੀ ਆ ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਬਾਕੀ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ ਜੀ ਇਹ ਹੁਣ ਮੌਕੇ ਤੋਂ ਫਰਾਰ ਹੋ ਗਿਆ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਬੀਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ ਆਪਣਾ ਹੱਥ ਵਿੱਚ ਪਿਸਟਲ ਸੀ ਕਿ ਮਨੀ ਮਿੱਠਾ ਪੁਰੀਆ ਦੀ ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਕਿ ਜੇ ਤੁਸੀਂ ਮੈਨੂੰ ਡੀਟੇਨ ਕੀਤਾ ਮੈਂ ਤੁਹਾਡੇ ਗੋਲੀ ਮਾਰ ਦੂੰਗਾ ਬੰਦਾ ਡਰ ਜਾਂਦਾ ਹੈ ਹੁਣ ਫਰਾਰ ਹੈ ਉਹ ਬੰਦਾ ਫਰਾਰ ਹੈਗਾ ਪਰ ਉਹ ਫੜ ਲਾਂਗੇ ਆਪਾਂ ਟੀਮਾਂ ਸਾਡੀ ਨੇ ਪਹਿਲੇ ਵੀ ਪਹਿਲੇ ਵੀ ਮਾਮਲੇ ਦਰਜ ਹੈਗੇ ਸ਼ਿਵਮ ਨੇ ਸਿਵਲ ਚ ਕਿੰਨੂ ਜਾਣ ਦਿੱਤੇ ਉਹ ਆਫਰ ਕਾਡਾ ਸਾਰੇ ਉੱਥੇ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੰਦਾ ਮਦਈ ਹੈ ਸਾਡਾ ਇਹਨੇ ਦੱਸਿਆ ਕਿ ਉਹ ਦੱਸਿਆ ਸੀ ਕਿਉਂਕਿ ਜਿਹੜਾ ਮਨੀ ਮਦਈ ਮਕਦਮਾ ਹੈਗਾ ਉਹ ਉਹਨੂੰ ਆਪਣੇ ਨੂੰ ਮੰਨੀ ਨਹੀਂ ਮਿੱਠਾਪੁਰਿਆ ਨੂੰ ਪ੍ਰੋਪਰਲੀ ਕਿਹੜੇ ਵਾਰੀ ਨਹੀਂ ਗਿਆ ਸੀ ਕਿਹੜੇ ਦੋ ਲੋਕ ਹੈਗੇ ਮਰੇ ਹੈਗੇ ਕਿੱਥੇ ਤੇ ਰਹਿਣ ਵਾਲੇ ਆ ਇੱਕ ਮਿੱਠਾ ਜਿਹੜਾ ਇੱਕ ਨਾਲ ਵਿੱਚ ਇੱਕ ਹੈਗਾ ਵਾ ਬਸਤੀ ਸ਼ੇਖ ਤੇ ਇੱਕ ਹੈਗਾ ਮੋਤਾ ਸਿੰਘ ਸਰ ਇਹਨਾਂ ਦੇ ਪਹਿਲ ਵੀ ਮਕਦਮਾ ਵੀ ਮਾਮਲੇ ਦਰਜ ਪਹਿਲਾਂ ਇਹਨਾਂ ਦੇ ਖਿਲਾਫ ਇਹ ਕ੍ਰਿਮੀਨਲ ਦਰਜ ਨਹੀਂ ਮੈਂ ਗੋਲੀ ਚਲਾਉਂਦੇ ਤੇ ਲੜਾਈ ਚੜ੍ਹਦੀ ਹੈ ਹਰ ਜਿੰਦਰ ਮਣੀ ਦੇ ਖਲਾਸੇ ਦਾ ਮਾਮਲਾ ਨਹੀਂ ਮਿੱਠਾਪੁਰੀਏ ਤੇ ਜਾਂ ਤਿੰਨਾਂ ਦੇ ਉੱਤੇ ਇਹ ਕ੍ਰਿਮੀਨਲ ਰਿਪੋਰਟ ਦਈ ਹੈ ਮਤਲਬ ਚਾਰੇ ਬੰਦੇ ਠੀਕ ਅੱਛਾ ਚਾਰੇ ਕ੍ਰਿਮੀਨਲ ਰਿਕਾਰਡ ਦੇ ਠੀਕ